ਮੈਂ ਤਾਂ ਨਾ ਤਾਂ ਹੀ ਵੀਰ ਜੀ ਨੂੰ ਕਿਹਾ ਸੀਗਾ ਵੀ ਮੈਨੂੰ ਕੋਈ ਮੋਟਰਸਾਈਕਲ ਪਲਟੀਨਾ ਪਲਟੂਨਾ ਦੇ ਦਿਓ, ਨਾਲੇ ਉਹਦੀ ਐਵਰੇਜ ਬਹੁਤ ਆ। ਹੁਣ ਦੇਖ ਲਓ ਜੀ, ਤੋਤੋਂ ਤਾਂ ਰੋੜਿਆ ਵੀ ਨਹੀਂ ਜਾਂਦਾ, ਸਾਹ ਚੜਿਆ ਪਿਆ ਤੁਹਾਨੂੰ। ਉਹ ਚੱਲ ਕੋਈ ਨਹੀਂ ਕੋਈ ਨਹੀਂ ਭਾਗਵਾਨੇ, ਹੁਣ ਜਦੋਂ ਫਸ ਗਏ ਤਾਂ ਫੜਕਣ ਕੀ, ਚੱਲ ਤੁਰੇ ਜਾਂਦੇ ਆ ਹੌਲੀ ਹੌਲੀ, ਆ ਕਿਲੋ ਕੁ ਮੀਟਰ ਤੇ ਹੀ ਆ ਪੰਪ ਆਪਣਾ। ਨਾ ਜੀ, ਕੀ ਗੱਲਾਂ ਕਰੀ ਜਾਂਦੇ ਹੋ ਤੁਸੀਂ? ਨਾਲੇ ਕਹਿੰਦੇ ਪੰਪ ਤਾਂ ਆਪਣੇ ਇੱਥੇ ਪੰਜ ਛੇ ਕਿਲੋਮੀਟਰ ਤੇ ਹੈ, ਕਿਲੋਮੀਟਰ ਤੇ ਕਿਹੜੇ ਪੰਪ ਦੀ ਗੱਲ ਕਰੀ ਜਾਂਦੇ ਹੋ ਤੁਸੀਂ? ਬਈ ਬੱਲਾ ਬੱਲਾ, ਮੈਨੂੰ ਲੱਗਦਾ ਭਾਗਵਾਨ ਨੇ ਫਿਰ ਤਾਂ ਕਿਲੋਮੀਟਰ ਵਾਲਾ ਪੰਪ ਦੇਖਿਆ ਨਹੀਂ। ਉਹ ਕਿਲੋ ਮੀਟਰ ਤੇ ਭਾਗਵਾਨ ਨੇ ਠੇਕਾ ਜਦੋਂ ਮਾਰਿਆ ਨਾ ਆਦੀ ਅੰਦਰ, ਇਹਨੂੰ ਰੋੜਨ ਦੀ ਗੱਲ ਤਾਂ ਦੂਰ, ਚਾਲੇ ਨੂੰ ਮੋਢਿਆਂ ਤੇ ਰੱਖ ਕੇ ਲੈ ਜੂ।
Subscribe now and press the bell icon. Never miss an update.